ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Ajit Slai kdai channel ਵਿੱਚ। ਅੱਜ ਆਪਾਂ ਆਪਣੇ ਚੈਨਲ ਤੇ ਤੁਹਾਨੂੰ ਕਢਾਈ ਵਾਲੇ ਕਮੀਜ ਦੀ ਕਟਾਈ ਕਰਨਾ ਦੱਸਾਂਗੇ। ਇਹ ਆਪਣੇ ਕੋਲੇ ਕਮੀਜ਼ ਦੀ ਅਗਲੀ ਸਾਈਡ ਹੈ। ਜਦੋਂ ਵੀ ਆਪਾਂ ਕਮੀਜ਼ ਕਢਾਈ ਵਾਲਾ ਕੱਟਣਾ ਹੈ, ਪਹਿਲਾਂ ਇਹ ਦੇਖਣਾ ਹੈ ਵੀ ਫਲਾਵਰਸ ਕਿਸ ਤਰ੍ਹਾਂ ਆਉਣਗੇ। ਕਈ ਵਾਰ ਫਲਾਵਰਸ ਦੇ ਸੈਂਟਰ 'ਚੋਂ ਆਪਾਂ ਨੂੰ ਲੈਣਾ ਪੈਂਦਾ ਅਤੇ ਕਈ ਵਾਰ ਐਸ ਖਾਲੀ ਜਗ੍ਹਾ 'ਚੋਂ। ਘੇਰਾ, ਇਹਦਾ ਘੇਰਾ ਆਪਾਂ ਸਾਢੇ ਬਾਈ ਇੰਚ ਤਿਆਰ ਰੱਖਣਾ। ਇਸ ਕਰਕੇ ਦੋਨੇ ਸਾਈਡਾਂ ਤੋਂ ਇਹ ਅੱਧਾ ਅੱਧਾ ਫੁੱਲ ਜਿਹੜਾ ਫਲਾਵਰ ਹੈ ਉਹ ਅੱਧਾ ਅੱਧਾ ਕੱਟਿਆ ਜਾਣਾ ਹੈ। ਅਤੇ ਇਹਦੀ ਲੰਬਾਈ ਆਪਾਂ ਤਰਤਾਲੀ ਇੰਚ ਲੈਣੀ ਹੈ। ਆਹ ਇਹਦੀ ਬੈਕ ਸਾਈਡ ਆਪਾਂ ਫੋਲਡ ਕਰਕੇ ਰੱਖੀ ਹੋਈ ਹੈ ਅਤੇ ਇਹ ਆਪਣਾ ਅਗਲਾ ਹਿੱਸਾ ਹੈ। ਇਹਨੂੰ ਆਪਾਂ ਇਸ ਤਰ੍ਹਾਂ ਫੋਲਡ ਕਰਕੇ ਇਹਦੇ ਉੱਪਰ ਰੱਖਾਂਗੇ। ਇਸ ਤਰ੍ਹਾਂ ਜਮਾਂ ਕਢਾਈ ਦੇ ਸੈਂਟਰ 'ਚੋਂ ਆਪਾਂ ਇਹਨੂੰ ਇਸ ਤਰ੍ਹਾਂ ਫੋਲਡ ਕਰਕੇ ਰੱਖ ਲਿਆ। ਪਹਿਲਾਂ ਆਪਾਂ ਇਹਦਾ ਤੀਰਾ ਲਵਾਂਗੇ। ਜੇ ਗਲੇ ਤੇ ਕਢਾਈ ਹੋਵੇ ਤਾਂ ਆਪਾਂ ਕਢਾਈ ਦੇ ਹਿਸਾਬ ਨਾਲ ਕੱਟਣਾ। ਇਹ ਆਪਾਂ ਤੀਰਾ ਸਾਢੇ ਬਾਰਾਂ ਇੰਚ ਤਿਆਰ ਰੱਖਣਾ। ਇਸ ਕਰਕੇ ਆਪਾਂ ਪੌਣੇ ਸੱਤ ਤੇ ਨਿਸ਼ਾਨ ਲਗਾਵਾਂਗੇ silai ਲਈ ਵਿੱਚ ਮਾਰਜਨ ਲੈ ਕੇ। ਮੋਢਾ ਵੀ ਆਪਾਂ ਇੱਥੋਂ ਸੱਤ ਇੰਚ ਹੀ ਕੱਟਾਂਗੇ। ਇਸ ਤਰ੍ਹਾਂ ਆਪਾਂ ਸੱਤ ਇੰਚ ਤੇ ਨਿਸ਼ਾਨ ਲਗਾਵਾਂਗੇ। ਹੁਣ ਇੱਥੋਂ ਆਪਾਂ ਕਮੀਜ਼ ਦੀ ਅਗਲੀ ਸਾਈਡ ਲੈਣੀ ਹੈ। ਗਲੇ ਦਾ ਮੂਹਰਲਾ ਸੋਲਾਂ ਇੰਚ ਲਵਾਂਗੇ ਮੂਹਰਲਾ, ਅੱਧਾ ਇੰਚ ਆਪਾਂ silai ਲਈ ਲੈਣਾ ਹੈ। ਛਾਤੀ ਆਪਾਂ ਬਾਈ ਇੰਚ ਲੈਣੀ ਹੈ।
ਇੱਥੋਂ ਆਪਾਂ ਡੇਢ ਇੰਚ ਦੀ ਕਾਟ ਪਾਵਾਂਗੇ ਅਗਲੀ ਸਾਈਡ ਇਸ ਤਰ੍ਹਾਂ, ਅਤੇ ਇੱਥੋਂ ਆਪਾਂ ਇੱਕ ਇੰਚ ਦੀ ਬੈਕ ਸਾਈਡ ਵਾਲੀ ਪਾਵਾਂਗੇ। ਕਮਰ ਤੋਂ ਆਪਾਂ ਦਸ ਇੰਚ ਲੈਣਾ ਹੈ, ਵੀਹ ਇੰਚ ਕਮਰ ਹੈ ਕਮਰ ਹੈ ਇਹਨਾਂ ਦੀ। ਇੱਥੋਂ ਆਪਾਂ ਦੋ ਇੰਚ ਇਸ ਤਰ੍ਹਾਂ ਸਿੱਧੀ silai ਲਗਾਵਾਂਗੇ ਅਤੇ ਹਿੱਪ ਆਪਾਂ ਤੇਈ ਇੰਚ ਲੈਣੀ ਹੈ, ਤੇਈ ਤੇ ਲਾਵਾਂਗੇ। ਇਸ ਨਿਸ਼ਾਨ ਨੂੰ ਆਪਾਂ ਇੱਥੋਂ ਇਸ ਤਰ੍ਹਾਂ ਮਿਲਾਵਾਂਗੇ ਅਤੇ ਇੱਥੋਂ ਇਸ ਤਰ੍ਹਾਂ। ਇੱਥੋਂ ਆਪਾਂ ਪਲੋਂਗਾਂ ਦੇ ਲਗਾਵਾਂਗੇ ਅੱਠ ਇੰਚ ਤੇ ਚਾਰ, ਅਤੇ ਇੱਥੋਂ ਆਪਾਂ ਸਾਢੇ ਬਾਰਾਂ ਤੇ। ਪਲੋਂਗਾਂ ਦੀ ਲੰਬਾਈ ਆਪਾਂ ਸੱਤ ਇੰਚ ਰੱਖਾਂਗੇ। ਇੱਥੋਂ ਆਪਾਂ ਤਿੰਨ ਇੰਚ ਤੇ ਲਾਵਾਂਗੇ। ਇੱਥੋਂ ਆਪਾਂ ਛੇ ਇੰਚ ਤੇ। ਇਸ ਪਲੋਈ ਦੇ ਆਪਾਂ ਇੱਥੋਂ ਸੈਂਟਰ ਚੋਂ ਲੈਣਾ ਹੁੰਦਾ ਹੈ, ਅੱਧ ਚੋਂ ਕਰਕੇ ਇਸ ਤਰ੍ਹਾਂ, ਅਤੇ ਦੋ ਇੰਚ ਪਲੋਈ ਆਪਾਂ ਇੱਥੋਂ ਪਿੱਛੇ ਰੱਖਣੀ ਹੁੰਦੀ ਹੈ। ਹੁਣ ਆਪਾਂ ਇਹਦੀ ਕਟਾਈ ਕਰ ਦੇਣੀ ਹੈ। ਪਹਿਲਾਂ ਆਪਾਂ ਬੈਕ ਵਾਲੇ ਨਿਸ਼ਾਨ ਤੋਂ ਕਟਾਈ ਕਰਾਂਗੇ।
ਫਿਰ ਆਪਾਂ ਅਗਲੀ ਸਾਈਡ ਦੀ ਕਟਾਈ ਕਰਾਂਗੇ। ਇਹਨਾਂ ਨੂੰ ਅਲੱਗ ਕਰਕੇ ਇਸ ਤਰ੍ਹਾਂ। ਇਸ ਤਰ੍ਹਾਂ। ਵੀਡੀਓ ਵਧੀਆ ਲੱਗੇ ਤਾਂ ਲਾਈਕ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ।